ਕੁਝ ਕਾਲ ਸਹਾ ਕਰਾਈ ਮਾਹੀ ਗੁਰਜੀ ਕੀ ਪਤੇ ਬਸੰਤ ਹੰਡੋਲ ਘਰ ਦੂਜਾ ਮਹੱਲਾ ਚੌਥਾ ਇਹ ਹੰਡੋਲ ਪਾਠ ਹੈ ਪੋਥੀਆਂ ਚ ਹੰਡੋਲ ਛਪਿਆ ਹੈ ਸਿਆਰੀ ਲੱਗੀ ਹੋਈ ਆ ਪ੍ਰਾਤਨ ਸਰੂਪਾਂ ਚ ਸਿਆਰੀ ਨਹੀਂ ਹੰਡੋਲ ਪਾਠ ਹੈ ਸ਼ੁੱਧ ਕਰ ਲੋ ਬਸੰਤ ਹੰਡੋਲ ਘਰ ਦੂਜਾ ਮਹੱਲਾ ਚੌਥਾ ਇਕ ਓੰਕਾਰ ਸਤਗੁਰ ਪ੍ਰਸਾਦਿ ਕਾਇਆ ਨਗਰ ਇਕ ਬਾਲਕ ਵਸਿਆ ਖੇਨ ਪਾਲ ਥਿਰ ਨ ਰਹਾਈ ਅਨੇਕ ਉਪਾਵ ਯਤਨ ਕਰ ਥਾਕੇ ਬਾਰਮਬਾਰ ਪਰਮਾਈ ਮੇਰੇ ਠਾਕੁਰ ਬਾਲਕ ਇਕਤ ਘਰ ਆਣ ਸਤਗੁਰ ਮਿਲੈ ਤ ਪੂਰਾ ਪਾਈਐ ਭਜ ਰਾਮ ਨਾਮ ਨਿਸ਼ਾਨ ਰਹਾਉ ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ ਇੱਥੇ ਵਿਸਰਾਮ ਲੱਗੇਗਾ ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ ਰਾਮ ਨਾਮ ਗੁਰ ਉਦਕ ਚੋ ਆਇਆ ਸਿਰ ਹਰਿਆ ਹੋਆ ਰਸਿਆ ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ ਇੱਕ ਗੁਰਮੁਖ ਚਲਤ ਦਿਖਾਇਆ ਬਾਹਰ ਖੋਜ ਮੁਏ ਸਭ ਸਾਕਤ ਹਰ ਗੁਰਮਤੀ ਘਰ ਪਾਇਆ ਦੀਨਾ ਦੀਨ ਦਇਆਲ ਭਏ ਹੈ ਜੋ ਕ੍ਰਿਸ਼ਨ ਵਿਦਰ ਘਰ ਆਇਆ ਮਿਲੇ ਸੁਦਾਮਾ ਭਾਵਨੀ ਤਾਰ ਸਭ ਕਿਛ ਅੱਗੈ ਦਾਲਦ ਭੰਜ ਸਮਾਇ ਆਬਿਸਰਾਮ ਧਿਆਨ ਨਾਲ ਲਾਉਣਾ ਹੈ ਮਿਲੇਓ ਸੁਦਾਮਾ ਭਾਵਨੀ ਤਾਰ ਕਿਥੇ ਵਿਸਰਾਮ ਹੈ ਸਭ ਕਿਛ ਅੱਗੈ ਠਠਮਕ ਦਾਲਦ ਭੰਜ ਸਮਾਇ RAM ਨਾਮ ਕੀ ਪੈਜ ਵਡੇਰੀ ਮੇਰੇ ਠਾਕੁਰ ਆਪ ਰਖਾਈ ਜੀ ਸਭ ਸਾਖਤ ਕਰਹਿ ਬਖੀਲੀ ਇਕ ਰਤੀ ਤੇਲ ਨਾ ਘਟਾਈ ਜਾਨ ਕੀ ਉਸਤਤ ਹੈ RAM ਨਾਮਾ ਦੇਹ ਦੇ ਸੋਭਾ ਪਾਈ ਨਿੰਦਕ ਸਾਖਤ ਖਾਵ ਨਾ ਸਕੈ ਤੇਲ ਆਪਣਾ ਘਰ ਲੁਕੀ ਲਾਈ ਨਿੰਦਕ ਸਾਖਤ ਇਥੇ ਠਮਕ ਖਾਵ ਨਾ ਸਕੈ ਤੇਲ ਇਥੇ ਵਿਸਰਾਮ ਹੈ ਆਪਣਾ ਘਰ ਲੁਕੀ ਲਾਈ ਜਾਨ ਕਉ ਜਾਨ ਮਿਲ ਸੋਭਾ ਪਾਵੈ ਗੁਣ ਮਹਿ ਗੁਣ ਪਰਗਾਸਾ ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ ਜੋ ਹੂ ਵਹਿ ਦਾਸਨ ਦਾਸਾ ਆਪੇ ਜਲ ਅਪਰੰਪਰ ਕਰਤਾ ਆਪੇ ਮੇਲ ਮਿਲਾਵੈ ਨਾਨਕ ਗੁਰਮੁਖ ਸਹਿਜ ਮਿਲਾਏ ਜੋ ਜਲ ਜਲਹਿ ਸਮਾਵੈ ਬਸੰਤ ਮਹੱਲਾ ਪੰਜਵਾ ਘਾਰ ਪਹਿਲਾ ਦੁਤਕੀਆਂ ਹਾਂ ਦੁਤਕੀਆਂ ਇਸ ਤਰ੍ਹਾਂ ਬੋਲਣਾ ਦੁਤਕੀਆਂ ਨਹੀਂ ਕਹਿਣਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੁਣ ਸਾਖੀ ਮਨ ਜਾਪ ਪਿਆਰ ਸੁਣ ਸਾਖੀ ਮਨ ਇਥੇ ਵਿਸਰਾਮ ਲਾਉਣਾ ਸੁਣ ਸਾਖੀ ਮਨ ਜਾਪ ਪਿਆਰ ਅਜਾਮਲ ਉਧਰਿਆ ਅਜਾਮਲ ਅਜਾਮਲ ਉਧਰਿਆ ਅਜਾਮਲ ਉਧਰਿਆ ਕਹੇ ਏਕ ਬਾਰ ਬਾਲਮੀਕਾ ਹੋਆ ਸਾਧ ਸੰਗ ਤ੍ਰੂਕੋ ਮਿਲਿਆ ਹਰਨ ਸੰਗ ਤੇਰਿਆ ਸੰਤਾ ਜਾਚੋ ਚਰਨ ਰੇਨ ਲੈ ਮस्तक ਲਾਵ ਕਰ ਕਿਰਪਾ ਦੇਨ ਰਹਾਉ ਗਨਕਾ ਉਧਰੀ ਹਰ ਕਹਿ ਤੂਤ ਗਨਕਾ ਉਦਰੀ ਹਰ ਕਹਿ ਤੂਤ ਗਜਿੰਦਰ ਧਿਆਯੋ ਹਰ ਕੀਯੋ ਮੂਖ ਗਜਿੰਦਰ ਗਾਜ ਦੇ ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ ਗਜਿੰਦਰ ਨਹੀਂ ਕਹਿਣਾ ਗਜਿੰਦਰ ਗਾਜੇਂਦਰ ਧਿਆਯੋ ਹਰ ਕੀਯੋ ਮੂਖ ਬ੍ਰਿਪ ਸਦਾਮੇ ਦਾਲਦ ਪੰਜ ਬ੍ਰਿਪ ਨਹੀਂ ਕਹਿਣੀ ਬ੍ਰਿਪ ਨਹੀਂ ਕਹਿਣਾ ਵਿਪਰ ਉਚਾਰਨ ਕਰਨਾ ਪੱਪੇ ਦੇ ਹੀਠਾਂ ਲਾਰ ਰਾ ਰਾ ਬੱਬੇ ਦੇ ਹੀਠਾਂ ਨਹੀਂ ਹੈ ਵਿਪਰ ਸੁਦਾਮੈ ਦਾਲਦ ਪੰਜ ਵਿਪਰ ਸੁਦਾਮੇ ਦਾਲਦ ਪੰਜ ਰੇ ਮਨ ਤੂ ਭੀ ਭਜ ਗੋਵਿੰਦ ਰੇ ਮਨ ਤੂ ਭੀ ਭਜ ਗੋਵਿੰਦ ਭੀ ਤੇ ਵਿਸਰਾਮ ਲਾਓ ਬਦਿਕ ਉਧਾਰਿਓ ਬਦਿਕ ਉਧਾਰਿਓ ਬਦਿਕ ਉਧਾਰਿਓ ਥਾਮ ਪ੍ਰਹਾਰ ਖਾਮ ਨਹੀਂ ਭਾਈ ਖਾਮ ਐ ਖੱਖੇ ਦੇ ਨਾਲ ਐ ਖਾਮ ਪ੍ਰਹਾਰ ਕੁਵਜਾ ਉਦਰੀ ਅੰਗੁਸ਼ਟ ਧਾਰ ਅੰਗੁਸ਼ਟ ਉਚਾਰਨ ਕਰਨਾ ਇਕੱਠਾ ਹੀ ਪਾਠ ਐ ਅੰਗ ਸੱਟ ਨਹੀਂ ਕਹਿਣਾ ਅੰਗੁਸ਼ਟ ਕੁਵਜਾ ਉਦਰੀ ਅੰਗੁਸ਼ਟ ਧਾਰ ਐੜੇ ਦੇ ਵਿੱਚੋਂ ਡੈਸ਼ ਦੇ ਕੇ ਚੱਕ ਕੇ ਬਿਦਰ ਉਧਾਰਿਓ ਦਾਸਤ ਪਾਏ ਰੇ ਮਨ ਤੂਪੀ ਹਰ ਧਿਆਏ ਪ੍ਰਹਲਾਦ ਰੱਖੀ ਹਾਂ ਪ੍ਰਹਲਾਦ ਰੱਖੀ ਹਰ ਪੈਜ ਆਪ ਵਸਤਰ ਛੀਨਤ ਦ੍ਰੋਪਤੀ ਰੱਖੀ ਲਾਜ ਵਸਤਰ ਛੀਨਤ ਦ੍ਰੋਪਤੀ ਲਖੀ ਲਾਜ ਵਸਤਰ ਛੀਨਤ ਦ੍ਰੋਪਤੀ ਇਹ ਵਸਤਰ ਛੀਨਤ ਤੇ ਲਾਉ ਨਾ ਚਾਲ ਅਨੁਸਾਰ ਇਥੇ ਲਗ ਦ੍ਰੋਪਤੀ ਦੇ ਲਾਜ ਰੱਖੀ ਸੀ ਜਨ ਜਨ ਸੇਵਿਆ ਅੰਤ ਬਾਰ ਰੇ ਮਨ ਸੇਵ ਤੂ ਪਰਹਿ ਪਰ ਨਾ ਨਹੀਂ ਫੁੰ ਦਰੁਪਤੀ ਲਾਜ ਰੱਖੀ ਹਰ ਪ੍ਰਭ ਜੀ ਇੱਥੇ ਵੀ ਦਰੁਪਤੀ ਦੀ ਲਾਜ ਲਾਜ ਦਾ ਦਰੁਪਤੀ ਨਾਲ ਸੰਬੰਧ ਹੈ ਚਲੋ ਜੀ ਧੰਨ ਸੇਵਿਆ ਬਾਲ ਬੁੱਧ ਤ੍ਰਿਲੋਚਨ ਗੁਰ ਮਿਲ ਭਈ ਸਿੱਧ ਤ੍ਰਿਲੋਚਨ ਇੱਥੇ ਵੀ ਸ਼੍ਰਾਮ ਗੁਰ ਮਿਲ ਭਈ ਸਿੱਧ ਵੇਣੀ ਕਾ ਗੁਰ ਕੀਓ ਪ੍ਰਗਾਸ ਰੇ ਮਨ ਤੂ ਭੀ ਹੋਹਿ ਦਾਸ ਜੈ ਦੇਵ ਤਿਆਗਿਓ ਅਹੰਮੇਵ ਹਾਂ ਜੈ ਦੇਵ ਇੱਥੇ ਵਿਸਰਾਮ ਤਿਆਗਿਓ ਅਹੰਮੇਵ ਨਾਈ ਉਧਰਿਓ ਸੈਨ ਸੇਵ ਮਨ ਡੀਗ ਨਾ ਡੋਲੇ ਹਾਂ ਮਨ ਡੀਗ ਨਾ ਡੋਲੇ ਇੱਥੇ ਵਿਸਰਾਮ ਕਹੂੰ ਜਾਏ ਮਨ ਤੂ ਭੀ ਤਰਸਹਿ ਸਰਣ ਪਾਏ ਮਨ ਤੂੰ ਨਹੀਂ ਕਹਿ ਦਣਾ ਮਨ ਇੱਥੇ ਯਮਖ ਤੂੰ ਭੀ ਤਰਸਹਿ ਇੱਥੇ ਵਿਸਰਾਮ ਸਰਣ ਪਾਏ ਜਿਹ ਅਨੁਗ੍ਰਹ ਠਾਕੁਰ ਕੀਓ ਆਪ ਸੇ ਤੈ ਲੀਨੇ ਭਗਤ ਰਾਖ ਸੇ ਤੈ ਇਕੱਠਾ ਨਹੀਂ ਕਹਿ ਦਿੰਦਾ ਸੇ ਪਦ ਤੇ ਯਮਕ ਲਾ ਕੇ ਬੋਲਣਾ ਸੇ ਤੈ ਲੀਨੇ ਇਥੇ ਵਿਸਰਾਮ ਭਗਤ ਰਾਖ ਤਿੰਨ ਕਾ ਗੁਣ ਅਵਗੁਣ ਨਾ ਵਿਚਾਰਿਓ ਕੋਏ ਅਵਗੁਣ ਗੱਗੇ ਦੇ ਔਂਕੜ ਨਹੀਂ ਹੈ ਅਵਗੁਣ ਅਵਗਣ ਇਸ ਤਰ੍ਹਾਂ ਧਿਆਨ ਨਾਲ ਬੋਲਣਾ ਕਿਤੇ ਅਵਗੁਣ ਆਉਂਦਾ ਕਿਤੇ ਅਵਗਣ ਆਉਂਦਾ ਤਿੰਨ ਕਾ ਗੁਣ ਅਵਗਣ ਨ ਵਿਚਾਰਿਓ ਕੋਇ ਇਹ ਵਿਦ ਦੇਖ ਮਨ ਲੱਗਾ ਸੇਵ ਕਬੀਰ ਧਿਆਇਓ ਏਕ ਰੰਗ ਨਾਮ ਦੇਵ ਹਰ ਜੀਉ ਬਸਹਿ ਸੰਗ ਰਵਦਾਸ ਧਿਆਇ ਪ੍ਰਭ ਆ ਪ੍ਰਭ ਅਨੂਪ ਗੁਰ ਨਾਨਕ ਦੇਵ ਗੋਵਿੰਦ ਰੂਪ ਬਸੰਤ ਮਹੱਲਾ 5ਵਾਂ ਅਨੇਕ ਜਨਮ ਭਰਮੀ ਜੋਨ ਮਾਹ ਹਰ ਸਿਮਰਨ ਬਿਨ ਨਰਕ ਪਾਹ ਭਗਤ ਬਿਹੂਨਾ ਖੰਡ ਖੰਡ ਬਿਨ ਬੂਝੇ ਜਮ ਦੇਤ ਡੰਡ ਬਿਨ ਬੂਝੇ ਤੇ ਵਿਸਰਾਮ ਇਹ ਤਾਂ ਦੰਡਾ ਦੇ ਡੰਡ ਕੋਲ ਡੰਡ ਡੰਡ ਦੋਵੇਂ ਡੱਡੇ ਆ ਇਹ ਤਾਂ ਅਰਥ ਉਹਦਾ ਨਾਲ ਬੇਨਬੂਝੇ ਜਾਮ ਦੇਤ ਡੰਡ ਗੋਬਿੰਦ ਭਜੋ ਮੇਰੇ ਸਦਾ ਗੋਬਿੰਦ ਭਜੋ ਮੇਰੇ ਸਦਾ ਮੀਤ ਸਾਜ ਸ਼ਬਦ ਕਰ ਸਦਾ ਪ੍ਰੀਤ ਰਹਾਉ ਸੰਤੋਖ ਨ ਆਵਤ ਕਹੂੰ ਕਾਜ ਤੂਮ ਬਾਦਰ ਸਭ ਮਾਇਆ ਸਾਜ ਪਾਪ ਕਰੰਤਾ ਨਹ ਸੰਗਾਇ পাপਕਰੰਤੋ ਨਹ ਸੰਗਾਇ ਬੇਖ ਕਾਮਤਾ ਆਵੈ ਜਾਇ ਹ ਹ ਕਰਤ ਬਧੇ ਵਿਕਾਰ ਬਧੇ ਪੂਰ ਲਈ ਉਚਾਰਨ ਕਰਨਾ ਬਧੇ ਵਿਕਾਰ ਮੋਹ ਲੋਭ ਦੂਬੋ ਸੰਸਾਰ ਕਾਮ ਕ੍ਰੋਧ ਮਨ ਵਸ ਕੀਆ ਸੁਪਨੈ ਨਾਮ ਨਾ ਹਾਰ ਲੀਆ ਸੁਪਨੇ ਪਾਤੀ ਵਿਸਰਾਮ ਲਾਓ ਸੁਪਨੇ ਨਾਮ ਨਾ ਹਾਰ ਲੀਆ ਸੁਪਨੇ ਨਾਮ ਨਾ ਹਾਰ ਲੀਆ ਕਬਹੀ ਰਾਜਾ ਕਬ ਮੰਗਨ ਹਾਰ ਦੂਖ ਸੁਖ ਬਾਦ ਸੰਸਾਰ ਮਨ ਉਧਰਨ ਕਾ ਸਾਜ ਨਾ ਹੈ ਪਾਪ ਬੰਧਨ ਨਿਤ ਪੌਤ ਜਾਹੇ ਹਾਂ ਪੌਤ ਜਾਹੀ ਪੌਤ ਜਾਹੀ ਨਹੀਂ ਕਹਿਣਾ ਪੌਤ ਜਾਹੀ ਬੰਧਨ ਪਾਤੇ ਵਿਸਰਾਮ ਸ੍ਰੀ ਸਹਜ ਪਾਠੀ ਸੇਵਾ ਸ੍ਰੀ ਸਹਜ ਪਾਠੀ ਸੇਵਾ